ਮੇਰੀ ਗੱਲ ਸੁਣ ਲਓ ਹੁਣ, ਅੱਜ ਆਪਾਂ ਨੇ ਚੌਂਕੀ ਤਾਂ ਉਰੇ ਲਾ ਲਈ।
ਹਾਂ ਮਾਤਾ।
ਚਾਰ ਪਿੰਡ ਛੱਡ ਕੇ ਚੌਂਕੀ ਲਾਈ ਆ ਅੱਜ। ਨਾਲੇ ਜਿਹੜਾ ਆਪਣਾ ਉਦਣ ਦਾ ਚੜਾਵਾ ਸੀ ਉਹ ਕਿੱਥੇ ਆ?
ਉਹ ਤਾਂ ਗਦਾਰੀ ਗਦਾਰ ਨਿਕਲ ਗਏ ਮਾਤਾ ਆਪਣੇ ਨਾਲ।
ਉਹ ਜਿਹੜਾ ਮੁੱਛਲ ਸੀਗਾ ਆਪਣਾ ਬਾਬਾ, ਤੈਂ ਉਹਨੂੰ ਗੱਦੀ ਸਮਾਈ ਸੀਗੀ ਤੇ ਬੁੜਾ ਉਹਦਾ ਨਾਲੇ ਦਾ ਉਹਨਾਂ ਦਾ ਕੰਮ ਨਹੀਂ ਹੋਇਆ, ਨਾਲੇ ਜਿਹੜੇ ਪੈਸੇ ਬਣੇ ਸਾਰੇ ਲੈ ਕੇ ਫਰਾਰ ਹੋ ਗਏ ਉਹ।
ਅੱਛਾ।
ਹੋਰ।
ਤੁਸੀਂ ਵੀ ਸਾਡੇ ਵੇ ਨਹੀਂ ਦੇਖਿਆ ਨਹੀਂ ਹੈਗਾ ਮਾਤਾ, ਮੈਂ ਪੂਰੇ 4 ਸਾਲਾਂ ਦੀ ਤੇਰੀ ਪੱਕੀ ਚੇਲੀ ਆ, ਤੈਨੂੰ ਐ ਨਹੀਂ ਹੋਇਆ ਉਹ ਗੱਦੀ ਮੈਨੂੰ ਸਮਾ ਦੇ।
ਚੱਲ ਕੋਈ ਨਾ।
ਮੈਨੂੰ ਸਮਾਨ ਦੀ ਤੂੰ ਨਾ ਮੈਨੂੰ ਸਮਾਈ ਨਾ ਉਹਨੂੰ ਸਮਾਈ, ਜਿਹੜਾ ਤੀਜਾ ਚੇਲਾ ਤੇ ਉਹਨੂੰ।
ਉਹ ਬਾਪੂ ਜਿਹੜਾ ਨਾਲ ਨਹੀਂ ਲੈ ਕੇ ਆਏ ਸੀ ਦੂਜੇ ਚੇਲੇ ਨੂੰ, ਉਹ ਸਾਰੇ ਰਲ ਕੇ ਭੱਜ ਗਏ, ਪਤਾ ਨਹੀਂ ਕਿੰਨਾ ਕੁ ਚੜਾਵਾ ਬਣਿਆ ਸੀਗਾ।
ਹਾਂ ਹਾਂ, ਇਹ ਕਾਹਨੂੰ ਲੋਕ ਕਿਸੇ ਦੇ ਬਣਦੇ ਨੇ, ਬਸ ਤੁਸੀਂ ਨਾ ਮੇਰਾ ਸਾਥ ਛੱਡ ਦਿਓ, ਤੁਹਾਨੂੰ ਮੈਂ ਰੁਪਈਆਂ 'ਚ ਖੜਿਆਉਂ, ਰੁਪਈਆਂ 'ਚ।
ਇਹ ਤਾਂ ਤੂੰ ਹੀ ਆ ਮਾਤਾ, ਸਾਡੇ ਤੇ ਤਾਂ ਤੈਨੂੰ ਯਕੀਨ ਹੀ ਨਹੀਂ ਹੈਗਾ, ਬਗਾਨਿਆਂ ਤੇ ਤੂੰ ਯਕੀਨ ਕਰ ਲੈਨੀ ਆ।
ਚੱਲ ਕੋਈ ਨਾ, ਹੁਣ ਠੰਡੀ ਹੋ ਜਾ, ਸੰਗਤ ਆਉਣ ਦਾ ਟਾਈਮ ਹੋ ਰਿਹਾ। ਉਹ ਬੰਦਾ ਆ ਰਿਹਾ ਇੱਕ, ਬੁਲਾ ਉਹਨੂੰ, ਬੁਲਾ।
ਆ ਜਾ ਭਗਤਾ। ਚੱਲ ਮਾਤਾ, ਕਰਦੇ ਕੰਮ ਸ਼ੁਰੂ।
ਆਉਣ ਦੇ ਉਹਨੂੰ ਪਹਿਲਾਂ।
ਚੱਲ ਭਗਤਾ, ਚੱਕ ਲਾ ਸੌਂਕ।
ਆਜੋ ਆਜੋ ਆਜੋ।
ਜੈ ਮਾਤਾ ਦੀ। ਮਾਤਾ ਜੀ, ਤੁਹਾਡੇ ਦਰਬਾਰ ਦੀ ਨਾ ਮਹਿਮਾ ਬਹੁਤ ਸੁਣੀ ਆ ਮੈਨੇ।
ਪਹਿਲਾਂ ਤਾਂ ਬੱਚਾ ਅੱਗੇ ਆ।
ਲਓ।
ਮਹਿਮਾ ਤਾਂ ਸੁਣਨੀ ਓ ਐ, ਬੇੜੇ ਪਾਰ ਹੁੰਦੇ ਨੇ ਜਿਹੜਾ ਕੋਈ ਉਰੇ ਆਉਂਦਾ, ਬੇੜੇ ਪਾਰ।
ਬਹੁਤ ਮਹਿਮਾ ਸੁਣੀ ਆ ਜੀ, ਹਰੇਕ ਬੰਦਾ ਕਹਿੰਦਾ ਵੀ ਹਾਂ, ਮਾਤਾ ਦੇ ਦਰਬਾਰ ਤੇ ਸਾਰਾ ਕੁਝ ਪੂਰਾ ਹੁੰਦਾ ਜੀ।
ਕੰਮ ਦੱਸ ਕੀ ਆਏਗਾ ਹੁਣ?
ਮਾਤਾ
ਦੂਰ ਦੂਰ ਚਰਚੇ ਆ ਸਾਡੀ ਮਾਤਾ ਦੇ।
ਠੀਕ ਹੈ ਜੀ। ਮਾਤਾ ਜੀ, ਕੰਮਕਾਰ ਨਹੀਂ ਚੱਲਦਾ ਮੇਰਾ।
ਕੰਮ ਕਾਰ ਨਹੀਂ ਚੱਲਦਾ?
ਨਾ ਜੀ।
ਕੀ ਕੰਮ ਕਰਦਾ?
ਮੋਬਾਈਲਾਂ ਦਾ ਕੰਮ ਕਰਦਾ ਜੀ।
ਮੋਬਾਈਲਾਂ ਦਾ ਕੰਮ। ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਹੋ ਗਏ ਜੀ 4-5 ਸਾਲ।
4-5 ਸਾਲ ਹੋ ਗਏ। ਬਾਜ਼ਾਰ ਦੇ ਵਿੱਚ ਦੁਕਾਨ ਹੈ?
ਹਾਂ ਜੀ, ਹਾਂ ਜੀ, ਜਾਣੀ ਜਾਣਾ।
ਚੱਲ ਬਈ ਚੱਕ ਦੇ।
ਉਹ ਚੱਕ ਲਿਆ, ਚੱਕ ਲਿਆ ਤੂੰ ਜਾ ਕੇ ਬਾਬਾ, ਚੱਕ ਲਿਆ, ਚੱਕ ਲਿਆ, ਚੱਕ ਲਿਆ ਤੂੰ ਜਾ ਕੇ ਬਾਬਾ, ਚੱਕ ਲਿਆ।
ਹਾਂ ਬੱਚਾ, ਐਂ ਦੱਸ, ਆ ਥੋੜੇ ਦਿਨ ਪਹਿਲਾਂ ਤੇਰੀ ਦੁਕਾਨ ਤੇ ਕੋਈ ਤੀਵੀਂ ਆਈ ਸੀ?
ਹਾਂ ਜੀ, ਆਈ ਤੀ।
ਪੀਲੇ ਰੰਗ ਦਾ ਉਹਦੇ ਸੂਟ ਪਾਇਆ ਹੋਇਆ ਸੀਗਾ।
ਹਾਂ ਜੀ।
ਤੈਨੂੰ ਐ ਕਹਿ ਕੇ ਪ੍ਰਸ਼ਾਦ ਫੜਾ ਕੇ ਗਈ ਆ ਵੀ ਮੈਂ ਮੱਥਾ ਟੇਕ ਕੇ ਆਈ ਆ।
ਹਾਂ ਜੀ।
ਫੜਾ ਕੇ ਗਈ ਤੀ?
ਫੜਾ ਕੇ ਗਈ ਤੀ ਜੀ।
ਉਹ ਪ੍ਰਸ਼ਾਦ ਨਹੀਂ ਸੀਗਾ, ਉਹ ਤਾਂ ਇੱਕ ਪਾਸੇ ਤੇਰੀ ਬਰਬਾਦੀ ਸੀਗੀ।
ਫਿਰ ਮਾਤਾ ਜੀ,
ਮਾਤਾ ਜੀ,
ਹਾਂ।
ਪਿਛਲੀ ਵਾਰ ਮੁੱਛਲ ਬਾਬੇ ਨੇ ਛਿੱਤਰ ਪਵਾਤੇ ਸੀ, ਤੁੱਕਾ ਸਹੀ ਲਾਇਓ।
ਔਰ ਮੇਰੀ ਗੱਲ ਸੁਣ, ਤੂੰ ਨਾ ਮੂੰਹ ਬੰਦ ਰੱਖ।
ਠੀਕ ਆ।
ਹਾਂ ਬੱਚਾ ਬੋਲ।
ਮਾਤਾ ਜੀ, ਇਹਨੂੰ ਦੂਰ ਕਰੋ ਫਿਰ।
ਤੂੰ ਬਹੁਤ ਸਹੀ ਜਗ੍ਹਾ ਤੇ ਆਇਆ, ਬਹੁਤ ਸਹੀ ਜਗ੍ਹਾ ਤੇ। ਜੇ ਤੂੰ ਅੱਜ ਉਰੇ ਨਾ ਆਉਂਦਾ ਤਾਂ ਪਤਾ ਨਹੀਂ ਕੀ ਬਣਨਾ ਸੀਗਾ।
ਸਹੀ ਗੱਲ ਆ ਮਾਤਾ ਜੀ।
ਕੰਮ ਤਾਂ ਤੇਰਾ ਜਮੀ ਠੱਪ ਕਰਨ ਨੂੰ ਫਿਰਦੀ ਆ ਉਹ।
ਫਿਰ ਇਹਨੂੰ ਕਰੋ ਕਿਰਪਾ।
ਕਰਾਂਗੇ ਕਿਰਪਾ ਵੀ, ਸਬਰ ਕਰ। ਜਦ ਤੂੰ ਹੁਣ ਆਏ ਗਿਆ ਸਾਡੇ ਚਰਨਾਂ 'ਚ, ਤੇਰੇ ਬੇੜੇ ਪਾਰ ਕਰਕੇ ਤੋਰਾਂਗੇ।
ਠੀਕ ਹੈ ਜੀ।
ਮੇਰੀ ਗੱਲ ਸੁਣ, ਤੈਨੂੰ ਸਮਾਨ ਲਿਖਾਵਾਂਗੇ, ਉਹ ਸਮਾਨ ਲਿਜਾ ਕੇ ਉਹਦਾ ਟਾਲਾ ਲਾਇਆ ਈ।
ਹਾਂ ਜੀ। ਠੀਕ ਆ ਮਾਤਾ ਜੀ। ਠੀਕ ਹੈ ਜੀ।
ਸੁਣ ਗਿਆ?
ਠੀਕ ਹੈ ਜੀ।
ਤੇ ਸੇਵਾ ਲਾਉਣੀ ਪਊਗੀ ਤੈਨੂੰ।
ਜੋ ਹੁਕਮ ਜੀ ਮਾਤਾ ਜੀ।
ਮਾਤਾ ਜੀ ਪੁੱਛ ਲੈ ਵੀ ਢਾਲਾ ਕਰ ਦੂ, ਰਾਤ ਨੂੰ ਕਰਨਾਗਾ।
ਨਹੀਂ ਮਾਤਾ, ਇਹਨਾਂ ਦਾ ਮੂੰਹ ਹੀ ਦੱਸਦਾਗਾ, ਇਹ ਕੰਮ ਨਹੀਂ ਇਹ ਕਰ ਸਕਦੇ ਹੈਗੇ।
ਬੱਚਾ ਐਂ ਦੱਸ, ਟਾਲਾ ਲਾ ਦੇਂਗਾ?
ਲਾ ਦਾਂਗੇ ਜੀ।
ਰਾਤ ਨੂੰ ਸਹੀ 12 ਵਜੇ ਢਾਲਾ ਲਾਉਣਾ।
ਕੰਮ ਚੱਲਣਾ ਚਾਹੀਦਾ ਜੀ, ਢਾਲਾ ਤਾਂ ਜਦੋਂ ਮਰਜ਼ੀ ਲਵਾ ਲਓ।
ਮੜੀਆਂ 'ਚ ਦੀਵਾ ਲਾ ਕੇ ਆਉਣਾ ਪਊਗਾ, ਨਾਲੇ ਰੱਖ ਕੇ ਆਉਣਾ ਪਊ ਸਮਾਨ।
ਲਾ ਦਾਂਗੇ ਜੀ। ਲਾ ਦਾਂਗੇ ਜੀ।
ਮਾਤਾ, ਮੜੀਆਂ ਚ ਕਿ ਸਿਵਿਆਂ ਚ ਕਿਹਾ ਸੀਗਾ ਤੂੰ ਪਹਿਲਾਂ ਵਾਲੇ ਭਗਤ ਨੂੰ?
ਸੇਵੇ ਹੀ ਹੁੰਦੇ, ਮੜੀਆਂ ਹੀ ਹੁੰਦੀਆਂ ਨੇ।
ਅੱਛਾ ਅੱਛਾ।
ਮਾਤਾ, ਇੱਕ ਗੱਲ ਹੋਰ ਯਾਦ ਆ ਗਈ।
ਹੂੰ।
ਇੱਕ ਦੋ ਜਨਾਨੀਆਂ ਆਈਆਂ ਸੀਗੀਆਂ ਪੀਲੇ ਸੂਟ ਵਾਲੀਆਂ, ਇੱਕ ਅਗਲੇ ਦਿਨ ਆਈ ਸੀ, ਉਹ ਬਾਹਲੀ ਸੋਹਣੀ ਸੀ।
ਆ ਜਿਹੜੀ ਤੂੰ ਗੰਦੀ ਨਿਗਾਹ ਰੱਖਦਾ, ਸੋਹਣੀ ਸੀਗੀ, ਸ਼ਰਮ ਕਰ ਲਾ, ਤਾਂ ਹੀ ਤਾਂ ਕੰਮ ਨਹੀਂ ਚੱਲਦਾ ਫਿਰ। ਗਾਹਕ ਹੁੰਦਾ ਜਿਹੜਾ ਰੱਬ ਦਾ ਰੂਪ ਹੁੰਦਾ। ਪਹਿਲਾਂ ਤਾਂ ਨਾ ਆਪਦੀ ਨੀਤ ਸਾਫ਼ ਕਰ, ਫਿਰ ਕੰਮ ਚੱਲੂਗਾ।
ਸੱਤ ਬਚਨ, ਸੱਤ ਵਚਨ ਮਾਤਾ ਜੀ।
ਆ ਜਾਂਦੇ ਨੇ ਚੱਕ ਕੇ ਬੁੱਥਾ ਉਰੇ ਉਰੇ, ਨਾ ਗਲਤ ਨਿਗਾਹ ਰੱਖ ਲਈ ਕਿਸੇ ਤੇ।
ਠੀਕ ਹੈ ਜੀ।
ਚੱਲ ਆਉਣ ਦੇ।
ਆਉਣ ਦੇ, ਆਉਣ ਦੇ ਤੂੰ ਬਾਬਾ ਸਾਰਾ, ਆਉਣ ਦੇ, ਆਉਣ ਦੇ, ਆਉਣ ਦੇ ਤੂੰ ਬਾਬਾ ਪਾਉਣੇ, ਆਉਣ ਦੇ, ਆਉਣ ਦੇ।
ਹੁਣ ਮੈਂ ਤੈਨੂੰ ਸੇਵਾ ਦੀ ਗੱਲ ਕਰੀ ਤੀ ਨਾ ਜਿਹੜੀ, 31,000 ਦੀ ਸੇਵਾ ਲਾਉਣੀ ਪਊ ਤੇ ਆਪਣੇ ਦਰਬਾਰ ਤੇ ਪੱਖੇ ਟੰਗਾਉਣੇ ਪੈਣਗੇ।
ਹਾਂ ਜੀ।
ਪੱਖੇ ਨਹੀਂ ਹੈਗੇ ਉੱਪਰ।
ਸੁਣ ਗਿਆ ਤੈਨੂੰ?
ਠੀਕ ਹੈ ਜੀ।
ਕੰਮ ਤੇਰਾ ਬਾਗੋ ਬਾਗ ਚੱਲੂਗਾ, ਤਰ ਤਰ ਭੁੱਲੇਗਾ ਤਰ ਤਰ।
ਪਹਿਲਾਂ ਮਾਤਾ ਜੀ ਕੰਮ ਕਰਾ ਦਿਓ, ਫਿਰ ਜਿੰਨੀ ਵੀ ਸੇਵਾ ਹੋਈ ਪੱਖੇ ਕੀ 51,000 ਦੇ ਦੂੰ ਜੀ।
ਫਿਰ ਭਗਤਾ ਪਹਿਲਾਂ ਚੜਾਵਾ ਚੜਾਉਣਾ ਪਊ, ਫੇਰ ਹੀ ਤੇਰੇ ਕੰਮ ਹੋਣਗੇ।
ਮਾਤਾ ਜੀ, ਚੁੱਲ੍ਹੇ ਤੇ ਚਾਹ ਬਣਾਉਣੀ ਪੈਂਦੀ ਹੈ, ਸਿਲੰਡਰ ਨੂੰ ਕਹਿ ਦੋ ਅੱਗੇ ਨੂੰ।
ਸਬਰ ਕਰ, ਹੋਰ ਵੀ ਸੰਗਤ ਆਊ ਹਜੇ।
ਠੀਕ ਆ।
ਮੇਰੀ ਗੱਲ ਸੁਣ, ਕੰਮ ਤੇਰਾ ਜੋ ਤੈਨੂੰ ਕਹਿਤਾ, ਚਾਹੇ ਪਰ ਨੋਟ ਲਿਆ, ਤੈਨੂੰ ਪਰ ਨੋਟ ਤੇ ਲਿਖ ਕੇ ਦੇਣ ਨੂੰ ਤਿਆਰ ਆ, 100% ਤੇਰਾ ਕੰਮ ਹੋਊਗਾ।
ਠੀਕ ਹੈ ਮਾਤਾ ਜੀ।
ਤੈਨੂੰ ਇੱਕ ਸੇਵਾ ਪਹਿਲਾਂ ਲਾਉਣੀ ਪਊ, ਜਾਂ ਤਾਂ ਟੰਗਾ ਦੇ ਪੱਖੇ ਜਾਂ ਫਿਰ ਚੜਾਵਾ ਚੜਾ ਦੇ 31,000 ਰੁਪਿਆ।
ਇੱਧਰ ਆ ਕੇ ਬੈਠੋ ਜੀ।
ਠੀਕ ਹੈ ਮਾਤਾ ਜੀ,
ਤੇਰੇ ਬੇੜੇ ਪਾਰ ਨੇ।
ਬਰਾਬਰ ਬਹਿਣਾ ਗਾ ਕੇ ਇੱਧਰ ਬੈਠ।
ਬਸ ਕਰ ਭਗਤਾ, ਬਸ।
ਪੱਖੇ ਟੰਗਾ ਦਾਂਗੇ ਜੀ ਪਹਿਲਾਂ।
ਪੱਖੇ ਟੰਗਾ ਦੀ।
ਠੀਕ ਹੈ ਜੀ।
ਤੂੰ ਮੈਂ ਕਹਿੰਦੀ ਆ ਤੇਰਾ ਕੰਮ ਚੱਲਦਾ ਦੇਖੀ।
ਕਿੰਨੇ ਪੱਖੇ ਲਾਉਣੇ ਨੇ ਜੀ ਇੱਥੇ?
ਚਾਰ ਪੱਖੇ।
ਠੀਕ ਹੈ ਜੀ, ਲੱਗ ਜਾਣਗੇ ਜੀ।
ਦੋ ਦਾਤੀ ਫਰੇ।
ਠੀਕ ਹੈ ਜੀ।
ਸਾਈਡ ਤੇ ਹੋ ਜਾ, ਤੈਨੂੰ ਜਾਂਦੇ ਹੋਏ ਨੂੰ ਸਮਾਨ ਹੋਰ ਵੀ ਦੱਸਾਂਗੇ। ਬੇੜੇ ਤੇਰੇ ਪਾਰ ਨੇ, ਚੱਲ ਬਈ।
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਾਤਾ ਜੀ ਤੇਰੇ ਰੰਗ ਬਰਸੇ।
ਘੋੜਿਆਂ ਵਾਲੀ ਮਾਤਾ। ਮੁੰਡਾ ਆਇਆ, ਨੌਜਵਾਨ ਮੁੰਡਾ, ਕੰਮ ਕਰਨਾ ਚਾਹੁੰਦਾ। ਇੱਕ ਤਾਂ ਉਹਦਾ ਮਨ ਨਹੀਂ ਕਰਦਾ ਕੰਮ ਕਰਨ ਨੂੰ, ਦੂਜੀ ਗੱਲ ਜੇ ਕੰਮ ਤੇ ਲੱਗਦਾ ਤਾਂ ਉੱਥੇ ਉਹਦੀ ਅੱਡੀ ਨਹੀਂ ਲੱਗਦੀ, ਤੀਜੇ ਦਿਨ ਬੈਠਿਆ ਹੁੰਦਾ ਘਰੇ। ਬੋਲ ਭਗਤਾ।
ਹਾਂਜੀ।
ਸੱਚੀਆਂ ਗੱਲਾਂ ਨੇ?
ਹਾਂਜੀ ਮਾਤਾ ਜੀ।
ਠੀਕ ਹੈ, ਮੇਰੀ ਗੱਲ ਸੁਣ।
ਹਾਂਜੀ।
ਕੰਮ ਤੇਰਾ ਚੱਲੂਗਾ, ਬਹੁਤ ਤਰੱਕੀ ਕਰਨੀ ਆ ਤੇ ਜ਼ਿੰਦਗੀ 'ਚ।
ਹਾਂਜੀ।
ਬਸ ਇਹ ਚੰਗਾ ਮਾੜਾ ਟਾਈਮ ਹੁੰਦਾ, ਕੋਈ ਟੈਨਸ਼ਨ ਨਹੀਂ ਲੈਣੀ, ਸਭ ਲੰਘ ਜੂ। ਤੈਨੂੰ ਮੈਂ ਦੱਸੂ, ਤੂੰ ਉਹ ਉਪਾਏ ਕਰਦੀ, ਮੈਂ ਕਹਿਣਾ ਤੂੰ ਇੰਨਾ ਕੰਮ ਮਿਲੂ ਤੈਨੂੰ, ਇੰਨਾ ਕੰਮ, ਐ ਨਹੀਂ ਪਤਾ ਤੂੰ ਕਿੱਥੇ ਪਹੁੰਚੇ।
ਸੱਟਾਂ ਫੇਟਾਂ ਵੀ ਲੱਗਦੀਆਂ ਰਹਿੰਦੀਆਂ।
ਬਸ ਮਾਤਾ, ਇਹਨੂੰ ਕਾਹਨੂੰ ਕਿਤੇ ਜਵਾਕ ਨੂੰ ਭੇਜਦੀ ਆਂ, ਇਹਦਾ ਘਰੀ ਕੰਮ ਕਾਰ ਚਲਾ ਦੇ, ਹਜੇ ਤੇਰੀ ਉਮਰ ਕੁਛ ਵੀ ਨਹੀਂ ਹੈਗੀ।
ਕੰਮ ਕਰ, ਕੰਮ ਕਰ ਇਹਦਾ ਇੰਨਾ ਕੁ ਚੱਲੂਗਾ ਨਾ, ਆ ਜਿਹੜੇ ਲੋਕ ਅੱਜ ਤੈਨੂੰ ਟਿੱਚਰਾਂ ਕਰਦੇ ਨੇ, ਮੈਂ ਕਹਿੰਦੀ ਆ ਉਹੀ ਲੋਕ ਤੇਰੇ ਪੈਰਾਂ 'ਚ ਆ ਕੇ ਗਿਰਨਗੇ। ਜੇ ਨਾ ਗਿਰੀ ਤਾਂ ਤੂੰ ਮੇਰਾ ਨਾਮ ਬਦਲ ਦੀ। ਤੂੰ ਕੀ ਕਹਿੰਦਾ, ਸੱਟਾਂ ਫੇਟਾਂ ਲੱਗਦੀਆਂ ਨੇ?
ਹਾਂਜੀ।
ਕੋਈ ਗ੍ਰਹਿ ਚੱਕਰ ਚੱਲ ਰਿਹਾ ਤੇਰੇ ਤੇ, ਤੈਨੂੰ ਇਹਦਾ ਵੀ ਉਪਾਅ ਦੱਸਾਂਗੇ, ਉਹ ਉਪਾਅ ਕਰੀ, ਮੈਂ ਕਹਿੰਦੀ ਆ ਤੇਰਾ ਬਾਲ ਵੀ ਵਿੰਗਾ ਨਹੀਂ ਹੋਣਾ।
ਮੋਟਰਸਾਈਕਲ ਤੇ ਚਲਾਉਂਦਾ ਹੋਣਾ ਤਾਂ ਤਾਂ ਹੀ ਲੱਗਿਆ ਕਿਤੇ।
ਨਹੀਂ, ਮੋਟਰਸਾਈਕਲ ਤਾਂ ਮੈਂ ਚੱਕਦਾ।
ਮੋਟਰਸਾਈਕਲ ਤਾਂ ਉਹ ਕਹਿੰਦਾ ਮੈਂ ਚੱਕਦਾ ਨਹੀਂ।
ਲੱਗਦਾ ਤਾਂ ਕਲਾਸਣਾ ਜੀ ਆ।
ਡਿਫਾਲਟਰ ਜਿਹਾ ਲੱਗਦਾ ਮੈਨੂੰ ਮਾਤਾ ਵੈਸੇ।
ਤੁਸੀਂ ਚੁੱਪ ਕਰ ਜਾਓ, ਕਿਉਂ ਜੂਤ ਪਵਾਉਂਗੇ? ਹਾਂ ਭਗਤਾ, ਮੇਰੀ ਗੱਲ ਸੁਣ, ਤੂੰ ਐਂ ਕਰੀ, ਹਰ ਰੋਜ਼ ਸ਼ਾਮ ਨੂੰ 5 ਦਿਨ ਲਗਾਤਾਰ ਕਾਲੇ ਕੁੱਤੇ ਨੂੰ ਲੱਡੂ ਪਾਈ ਜਾਈਂ।
ਹਾਂਜੀ।
ਮੈਂ ਕਹਿੰਦੀ ਆ ਤੇਰਾ ਕੰਮ ਚੱਲਦਾ ਦੇਖੀ, ਚੱਲਦੇ ਪਾਣੀ 'ਚ ਸਤਨਾਜਾ ਪਾਈ ਜਾਈਂ।
ਹਾਂਜੀ।
ਕੰਮ ਕੀ ਕੰਮ, ਤੂੰ ਤਾਂ ਖੇਡੇਗਾ ਪੈਸਿਆਂ 'ਚ।
ਲੱਡੂ ਤਾਂ ਜੀ ਕਦੇ ਮੈਂ ਨਹੀਂ ਖਾਧਾ।
ਬੱਚਾ, ਜੇ ਕਾਲਾ ਕੁੱਤਾ ਨਾ ਮਿਲੇ ਤਾਂ ਸੀਸੇ 'ਚ ਮੂੰਹ ਦੇਖ ਕੇ ਆਪ ਹੀ ਖਾ ਲਈ।
ਨਹੀਂ ਜੀ, ਮੈਂ ਤਾਂ ਕਦੇ ਆਪ ਨਹੀਂ ਲੱਡੂ ਖਾਧਾ।
ਮਾਤਾ, ਆਪ ਨੂੰ ਵੀ ਕੁਛ ਮੰਗ ਲਾ, ਕੁੱਤਿਆਂ ਨੂੰ ਰੋਟੀ ਪਵਾਈ ਜਾਂਦੀ ਆ।
ਸੁਣ ਗਿਆ ਤੈਨੂੰ ਹੁਣ ਜੋ ਮੈਂ ਕਿਹਾ?
ਹਾਂਜੀ ਹਾਂ।
ਤੂੰ ਵੀ ਕੋਈ ਨਾ ਖਾ ਲੇਗਾ, ਟੈਨਸ਼ਨ ਨਾ ਲੈ।
ਚਲ ਆਉਣ ਦੋ, ਠੰਡਾ ਪੈ ਗਿਆ ਕੰਮ।
ਠੰਡਾ ਨਹੀਂ ਪਿਆ ਮਾਤਾ।
ਰੰਗ
ਸੇ ਰੰਗ ਵਰਸੇ ਦਰਬਾਰ ਮਾਤਾ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਾਤਾ ਜੀ।
ਹੁਣ ਐਂ ਦੱਸ, ਕਦੋਂ ਤੋਂ ਸਟਾਰਟ ਕਰੇਂਗਾ ਕੰਮ ਇਹ?
ਮੈਂ ਕੱਲ ਤੋਂ ਲੱਗ ਜਾਣਾ ਜੀ।
ਆ ਨਾਲੇ ਮੈਨੂੰ ਕੁਝ ਹੋਰ ਦਿਖੀ ਜਾਂਦਾ, ਮੈਨੂੰ ਲੱਗਦਾ ਤੇਰੇ ਬਾਹਰ ਦਾ ਬਣ ਰਿਹਾ।
ਹਾਂਜੀ।
ਬਾਹਰ ਦੀ ਜਾਣ ਦੀ ਕੋਈ ਸਲਾਹ ਸਲੂਹ ਹੈਗੀ ਆ? ਤੋਰੀਏ ਬਾਹਰ?
ਬਾਹਰ ਵਗ ਜਾਂਗੇ ਜੀ।
ਵਗ ਜਾਏਗਾ ਬਾਹਰ?
ਹਾਂਜੀ ਹਾਂ।
ਇਹ ਨਾ ਹੋਵੇ ਪੈਸਾ ਲਵਾ ਕੇ ਉੱਥੇ ਕੁਝ ਕਰੇ ਨਾ।
ਨਹੀਂ ਨਹੀਂ।
ਬਾਹਰ ਤੋਰਨਾ ਤੈਨੂੰ ਮੇਰੀ ਜ਼ਿੰਮੇਵਾਰੀ ਆ।
ਖਰਚਾ ਲੱਗੂ ਥੋੜਾ ਜਿਹਾ, ਮੈਂ ਦੱਸ ਦਿੰਦਾ ਇਹਨੂੰ ਬਾਹਰ ਦਾ।
ਖਰਚਾ ਤਾਂ ਦੱਸਾਂਗੇ, 51,000 ਰੁਪਇਆ ਲੱਗੂ ਬਾਹਰ ਜਾਣ ਦਾ ਤਾਂ।
ਵੱਧ ਲੱਗਦੇ ਹੁੰਦੇ ਆ ਮਾਤਾ।
ਨਹੀਂ, ਉਹ ਤਾਂ ਸਾਡੇ ਲੱਗਣਗੇ ਉੱਥੇ।
ਉਹ ਤਾਂ ਲੱਗਣਗੇ, ਸਾਡੇ ਲੱਗਣਗੇ।
ਠੀਕ ਹੈ ਜੀ।
ਸਾਨੂੰ ਸੇਵਾ ਦੇ ਦੇਗਾ 51,000 ਦੀ? ਮਾਤਾ ਦਾ ਕਹਿਣਾ ਮਤਲਬ ਇਹ ਆ।
ਕਰ ਦਾਂਗੇ ਜੀ, ਕਰ।
51,000 ਦੀ ਸੇਵਾ ਲਾ ਦੀ, ਮੈਂ ਕਹਿੰਦੀ ਆ।
ਵੀਜ਼ਾ ਤੇਰਾ ਪੱਕਾ।
ਜਹਾਜ਼ ਦੀ ਟਾਕੀ ਨੂੰ ਹੱਥ ਤੇਰਾ ਮੈਂ ਪਵਾਉਂ ਮੈਂ।
ਠੀਕ ਹੈ।
ਚੱਲ ਵੀ ਭਗਤਾ।
ਉਹ ਚੱਲ ਭਗਤਾ, ਚੱਲ ਭਗਤਾ, ਤੂੰ ਬਾਹਰ ਨੂੰ ਚੱਲ, ਚੱਲ ਭਗਤਾ, ਚੱਲ ਭਗਤਾ, ਚੱਲ ਭਗਤਾ।
ਕੀ ਹੋ ਗਿਆ? ਤੂੰ ਐ ਸੁਸਤੀ ਹੋਈ ਖੜੀ ਆਂ?
ਬਸ ਤੁਹਾਨੂੰ ਪਤਾ ਤਾਂ ਹੈ, ਰੱਬ ਨੇ ਆਪਣੀ ਹੁਣ ਤੱਕ ਨਹੀਂ ਝੋਲੀ ਭਰੀ ਹੈਗੀ।
ਚੱਲ ਫੇਰ ਕੀ ਆ, ਰੱਬ ਆਪੇ ਸੁਣਦਾ, ਸਭ ਦੀ ਸੁਣਦਾ, ਆਪਣੀ ਨਹੀਂ ਸੁਣੂਗਾ?
ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਮੈਂ ਨਾ ਇੱਕ ਮਾਤਾ ਬਾਰੇ ਸੁਣਿਆ, ਘੋੜਿਆਂ ਵਾਲੀ ਮਾਤਾ। ਮੈਂ ਸੁਣਿਆ ਗਾ ਉਹ ਬਹੁਤ ਭਲੇ ਕਰਦੀ ਆ ਲੋਕਾਂ ਦੇ, ਬਹੁਤ ਦੂਰੋਂ ਦੂਰੋਂ ਤੱਕ ਉਹਨਾਂ ਕੋਲੇ ਦੁਨੀਆ ਆਉਂਦੀ ਹੈਗੀ। ਆਪਾਂ ਵੀ ਨਾ ਉੱਥੇ ਚੱਲ ਕੇ ਦੇਖੀਏ। ਮੈਂ ਸੁਣਿਆ ਉਹ ਫਲ ਪਾਉਂਦੇ ਨੇ।
ਕਿਉਂ ਬਾਬਿਆਂ ਬੂਬਿਆਂ ਦੇ ਚੱਕਰਾਂ 'ਚ ਫਿਰਦੀਆਂ ਤੂੰ? ਕੀ ਦਿੰਦੇ ਨੇ ਬਾਬੇ ਅੱਜ ਕੱਲ੍ਹ?
ਫਿਰ ਵੀ ਆਪਾਂ ਇੱਕ ਵਾਰੀ ਚੱਲ ਕੇ ਤਾਂ ਦੇਖ ਦਿਆਂਗੇ, ਕੀ ਪਤਾ ਆਪਣਾ ਭਲਾ ਹੀ ਹੋ ਜਾਏ ਕੋਈ।
ਚੱਲ ਜੇ ਤੂੰ ਜ਼ਿਆਦਾ ਕਹਿਣੀ ਆ, ਚਲੇ ਚੱਲਾਂਗੇ।
ਹਾਂ, ਠੀਕ ਹੈ।
ਖੁਸ਼?
ਕਾਲੀ ਘੋੜੀ, ਘੋੜੀ ਦੇ ਉੱਤੇ ਮਾਤਾ, ਮੈਂ ਮਾਤਾ ਨੂੰ ਸਲਾਮ ਕਰਦੀ, ਮਾਤਾ ਨੂੰ ਸਲਾਮ ਕਰਦੀ, ਮਾਤਾ ਨੂੰ ਸਲਾਮ ਕਰਦੀ।
ਹਾਂ ਬੱਚਾ, ਕੀ ਦੁੱਖ ਹੈ?
ਸਿਹਤ ਜੀ ਡਾਊਨ ਰਹਿੰਦੀ ਹੈ ਮਾਤਾ ਜੀ।
ਸਿਹਤ ਡਾਊਨ ਰਹਿੰਦੀ ਆ?
ਹਾਂਜੀ।
ਮਾਰ ਲੈਨੇ ਆ ਨਿਗਾ, ਕਿਉਂ ਘਬਰਾਉਣੀ ਆ? ਘੋੜੇ ਵਰਗੀ ਕਰਕੇ ਤੋਰਾਂਗੇ, ਉਹੀ ਨਹੀਂ ਘੋੜਿਆਂ ਵਾਲੀ ਮਾਤਾ ਕਹਿੰਦੇ। ਹੂੰ ਹੂੰ ਕੀਤਾ ਕਰਾਇਆ ਤੇਰੇ ਤੇ।
ਅੱਛਾ ਜੀ।
ਤਾਂ ਨਹੀਂ ਠੀਕ ਰਹਿੰਦੀ। ਦੀਵਾਲੀ ਵਾਲੇ ਦਿਨ ਟੂਣੇ ਉੱਪਰ ਦੀ ਟੱਪੀ ਤੀ ਤੂੰ।
ਅੱਛਾ ਜੀ।
ਜਿਹੜਾ ਤੇਰੇ ਘਰ ਦੇ ਥੋੜਾ ਜਿਹਾ ਅੱਗੇ ਜਾ ਕੇ ਚਰਸਤਾ ਆਉਂਦਾ।
ਹਾਂਜੀ।
ਤੂੰ ਉੱਥੋਂ ਦੀ ਲੰਘੀ ਸੀ, ਉੱਥੇ ਕਿਸੇ ਨੇ ਕੰਮ ਪੱਕਾ ਹੀ ਕਰਿਆ ਹੋਇਆ ਸੀਗਾ, ਬਸ ਉਹ ਹਵਾ ਤੇਰੇ ਕਣੀ ਹੋ ਗਈ, ਤਾਂ ਤੇਰੀ ਸਿਹਤ ਡਾਊਨ ਹੈ।
ਕੁਛ ਕਰੋ ਮਾਤਾ ਜੀ ਹੁਣ ਫਿਰ।
ਘਬਰਾ ਨਾ, ਕਿਰਪਾ ਹੋ ਜੂ ਤੇਰੇ ਤੇ ਕਿਰਪਾ, ਤੂੰ ਤਾਂ ਭੱਜੀ ਫਿਰੇਂਗੀ। ਤੈਨੂੰ ਉਪਾਏ ਦੱਸਦਾ ਮੈਂ।
ਹੂੰ ਹੂੰ ਐ ਕਰੀ।
ਹਾਂਜੀ।
ਖੋਪੇ ਦੀ ਠੂਠੀ ਲੈ ਲਈ, ਠੂਠੀ ਨਾਲ ਲੈ ਲਈ ਇੱਕ ਨਾਰੀਅਲ ਸੁੱਕਾ।
ਹਾਂਜੀ।
ਖੰਮਣੀਆਂ ਦਾ ਜੋੜਾ, ਸੰਧੂਰ, ਤੂੰ ਸਾਰਾ ਕੁਝ ਜਿੱਥੋਂ ਦੀ ਟੱਪੀ ਸੀਗੀ ਉਸੇ ਰਾਹੇ ਧਰਿਆ ਆਈ।
ਠੀਕ ਹੈ।
ਉਸੇ ਚਰਸਤੇ ਦੇ ਵਿਚਾਲੇ ਰੱਖ ਕੇ ਆਈ।
ਠੀਕ।
ਨਾਲੇ ਕਹਿ ਦੀ ਜਿਹਨੇ ਮੇਰੇ ਤੇ ਕੀਤਾ ਉਸੇ ਤੇ ਪਵੇ।
ਠੀਕ ਹੈ।
ਠੀਕ ਹੈ?
ਠੀਕ ਹੈ।
ਚੱਲਣ ਦੋ।
ਕਾਲੀ ਘੋੜੀ, ਘੋੜੀ ਦੇ ਉੱਤੇ ਬੇਬੇ, ਮੈਂ ਬੇਬੇ ਨੂੰ ਸਲਾਮ ਕਰਦੀ, ਮੈਂ ਬੇਬੇ ਨੂੰ ਸਲਾਮ ਕਰਦੀ, ਮੈਂ ਬੇਬੇ ਨੂੰ ਸਲਾਮ ਕਰਦੀ।
ਹਾਂ ਬੱਚਾ, ਕੀ ਦੁੱਖ ਹੈ?
ਮਾਤਾ ਜੀ, 5 ਸਾਲ ਵਿਆਹ ਨੂੰ
ਅੱਗੇ ਆ ਜਾਓ, ਅੱਗੇ ਆ ਜਾਓ ਤੁਸੀਂ, ਅੱਗੇ ਆ ਜਾ ਭਾਈ, ਤੂੰ ਵੀ ਬੱਚੇ ਅੱਗੇ ਆ ਜਾ।
ਇੱਧਰ ਨੂੰ ਹੋ ਜਾ ਭਗਤ, ਬੈਠ ਜਾ।
ਹਾਂ ਬਾਈ, ਦੱਸ ਕੀ ਦੁੱਖ ਹੈ?
ਮਾਤਾ ਜੀ, 5 ਸਾਲ ਵਿਆਹ ਨੂੰ ਹੋ ਗਏ, ਸਾਡੇ ਕੋਈ ਬੱਚਾ ਨਹੀਂ ਹੋ ਰਿਹਾ।
5 ਸਾਲ ਵਿਆਹ ਨੂੰ ਹੋ ਗਏ, ਬੱਚਾ ਹੋ ਨਹੀਂ ਰਿਹਾ।
ਹਾਂਜੀ ਮਾਤਾ।
ਕੋਈ ਨਾ, ਹੁਣ ਤੂੰ ਆ ਗਈ ਨਾ ਉਰੇ, ਤੂੰ ਜਮਾ ਨਾ ਘਬਰਾ।
ਠੀਕ ਹੈ।
ਫਲ ਪਾ ਕੇ ਤੋਰੂੰ ਤੇਰੇ।
ਠੀਕ ਹੈ।
ਜਿਹੜਾ ਤੂੰ ਆਉਂਦੇ ਸਾਲ ਉਰੇ ਨਾਲ ਗੋਦੀ ਮੁੰਡਾ ਚੱਕ ਕੇ ਆਏ।
ਠੀਕ ਹੈ।
ਐਵੇਂ ਨਹੀਂ ਕਹਿੰਦੇ ਮਾਤਾ ਘੋੜਿਆਂ ਵਾਲੀ ਦੀ ਜੈ।
ਮਾਤਾ ਘੋੜਿਆਂ ਵਾਲੀ ਦੀ ਜੈ ਹੋ, ਜੈ ਹੋ।
ਲਾਓ ਜੈਕਾਰਾ।
ਮਾਤਾ ਨੀ ਤੂੰ ਦੇ ਦੇ ਸਭ ਨੂੰ ਬੱਚੇ, ਘੋੜੇ ਵਾਲੀਏ ਮਾਤਾ ਨੀ ਤੂੰ ਘੋੜੇ ਵਰਗੇ ਕਰਦੇ, ਘੋੜੇ ਵਾਲੀਏ ਮਾਤਾ ਨੀ ਤੂੰ ਘੋੜੇ ਵਰਗੇ ਕਰਦੇ।
ਬੱਚਾ ਹੋ ਜਾਊਗਾ ਤੁਹਾਡੇ, ਪਰ ਜਿਹੜੇ ਤੁਹਾਡੇ ਸਰੀਕੇ ਦੇ ਨੇ ਨਾ, ਉਹ ਤੁਹਾਡੇ ਤੇ ਲੱਗਦੇ ਨੇ। ਕੰਮਕਾਰ ਤੁਹਾਡਾ ਵਧੀਆ, ਐਸ਼ ਕਰ ਰਹੇ ਹੋ ਆਪਦੇ ਘਰ 'ਚ। ਬਸ ਤੁਹਾਨੂੰ ਪਤਾ ਹੀ ਹੈ, ਕੋਈ ਨਹੀਂ ਚਾਹੁੰਦਾ ਵੀ ਇਹਨਾਂ ਦਾ ਪੀੜ੍ਹੀ ਅੱਗੇ ਵਧੇ।
ਠੀਕ ਹੈ ਬਾਬਾ।
ਫਲ ਪਾਵਾਂਗੇ ਤੁਹਾਡੇ, ਜਿਹੜੇ ਤੁਹਾਡੇ ਸਰੀਕੇ ਦੇ ਨੇ ਉਹਨਾਂ ਨੂੰ ਵੀ ਦੂਰ ਕਰਾਂਗੇ। ਮੇਰੀ ਗੱਲ ਸੁਣ ਲੈ ਧੀਏ, ਕਿਸੇ ਦੇ ਹੱਥ ਦਾ ਲੈ ਕੇ ਕੁਝ ਖਾਈ ਨਾ।
ਠੀਕ ਹੈ।
ਕਿਸੇ ਤੋਂ ਕੁਝ ਫੜਿਆ ਨਾ ਕਰ। ਇਹ ਤੇਰੇ ਨਾਲ ਜਿੰਨੇ ਮਰਜ਼ੀ ਮਿੱਠੇ ਨੇ, ਇਹ ਅੰਦਰੋਂ ਜ਼ਹਿਰ ਘੋਲ ਰਹੇ ਨੇ ਤੇਰੇ ਤੇ। ਤੂੰ ਵੀ ਸੁਣ ਲੈ, ਡੋਰੂ ਮੰਗੂ ਝਾਕੀ ਜਾਂਦਾ ਬੈਠਿਆ।
ਠੀਕ ਹੈ ਜੀ।
ਕੁੜੀ ਸਹੀ ਹੈ, ਤੂੰ ਇਹਦੀ ਗੱਲ ਸੁਣ ਲਿਆ ਕਰ ਮਾੜੀ ਮੋਟੀ।
ਠੀਕ ਆ ਮਾਤਾ।
ਤੂੰ ਹੀ ਪਿੱਛੇ ਲੱਗਦਾ ਆਪਦੇ ਸਰੀਕੇ ਵਾਲਿਆਂ ਦੇ, ਉਹਨਾਂ ਦੇ ਪਿੱਛੇ ਨਾ ਲੱਗਿਆ ਕਰ ਪੁੱਤ।
ਠੀਕ ਆ ਮਾਤਾ।
ਕੋਈ ਕਿਸੇ ਦਾ ਨਹੀਂ ਹੈਗਾ ਹੁਣ।
ਠੀਕ ਆ ਮਾਤਾ।
ਗੱਲ ਤਾਂ ਦੱਸ ਦੇ ਇਹਨਾਂ ਨੂੰ ਹੁਣ ਕੀ ਕਰਨੀ ਆ, ਇਹ ਤਗੜੇ ਕਰੀ ਜਾਂਦੀ ਆ।
ਐਂ ਕਰਿਓ, ਦੇਖੋ, ਬੱਚਾ ਤਾਂ ਜਾਊ ਤੁਹਾਡੇ ਹੋ, ਪਰ ਤੁਹਾਨੂੰ ਪਹਿਲਾਂ ਸੇਵਾ ਲਾਉਣੀ ਪਊਗੀ।
ਕੀ ਸੇਵਾ ਲਾਉਣੀ ਪਊ ਮਾਤਾ?
ਆਪਣੇ ਕਮਰੇ ਤਿਆਰ ਕਰਵਾਉਣ ਵਾਲੇ ਨੇ, ਸਮਾਨ ਸੱਪੇ ਦੀ ਔਰ 31,000 ਰੁਪਇਆ।
ਬਸ ਬਾਬਾ ਜੀ, ਸਾਡੇ ਬੱਚਾ ਆਉਣਾ ਚਾਹੀਦਾ ਸੀ, ਜੋ ਤੁਸੀਂ ਕਹੋਗੇ ਉਹੀ ਕਰਵਾ ਦਾਂਗੇ।
ਮੈਂ ਕਹਿੰਦੀ ਆ ਜਮਾ ਨਾ ਘਬਰਾ।
ਬੱਚਿਆਂ ਦੇ ਤਾਂ ਮਾਤਾ ਲੈਣਾ ਲਾ ਦੂ, ਚੜਾਵਾ ਚੜਾ ਦਿਓ ਜਿਹੜਾ ਕਿਹਾ ਹੈਗਾ ਤੁਹਾਨੂੰ। ਮੈਂ ਚਾਹ ਲਿਆਉਣੀ ਆ।
ਚਾਹ ਪਿਆਓ ਇਹਨਾਂ ਨੂੰ।
ਸਮਝ ਗਏ?
ਠੀਕ ਹੈ ਬਾਬਾ ਜੀ।
ਹਾਂ, ਹੋਰ ਕੋਈ ਦੁੱਖ ਤਕਲੀਫ ਆ ਉਹ ਦੱਸੋ।
ਪਤਾ ਇੱਕ ਤਾਂ ਆਪਣੇ ਡੇਰੇ 'ਚ ਰੰਗ ਕਰਾਉਣ ਵਾਲਾ, ਨਵਾਂ ਡੇਰਾ ਬਣਾਇਆ ਆਪਾਂ ਨੇ ਇਹ।
ਠੀਕ ਆ ਜੀ।
ਪਿੰਡ ਤੋਂ ਬਾਹਰ ਬਾਹਰ ਤੁਹਾਨੂੰ ਪਤਾ ਹੀ ਹੈਗਾ।
ਠੀਕ ਆ ਜੀ।
ਤੇ ਉਹ ਆਪਣਾ ਪੁਰਾਣਾ ਡੇਰਾ ਕਿਸੇ ਕਾਰਨ ਕਰਕੇ ਛੱਡਣਾ ਪੈ ਗਿਆ ਆਪਾਂ ਨੂੰ।
ਠੀਕ ਆ ਜੀ।
ਤੇ ਬਸ ਤੁਹਾਡੀ ਇਹੀ ਸੇਵਾ ਕੀ, ਇੱਕ ਤਾਂ ਰੰਗ ਰੂੰਗ ਕਰਾ ਦਿਓ ਤੇ ਬਾਕੀ ਤੁਸੀਂ ਦੇਖ ਲਓ ਮਾਤਾ ਜੀ, ਹੋਰ ਕੀ ਸੇਵਾ ਲਾਉਣੀ ਹੈ ਇਹਨਾਂ ਦੀ।
31,000 ਰੁਪਇਆ। ਬਾਕੀ ਜਿਹੜਾ ਤੁਹਾਨੂੰ ਸਮਾਨ ਦੱਸਾਂਗੇ ਉਹ ਆਪਦਾ ਦੇਖ, ਸਾਨੇ ਕੁਛ ਨਹੀਂ ਕਰਾਉਣਾ। ਜਿਹੜਾ ਤੁਸੀਂ ਉਰੇ ਚੜਾ ਕੇ ਜਾਓਗੇ ਇਹ ਵੀ ਤੁਹਾਡਾ ਦਾਨ ਆ। ਇਹ ਤੋਂ ਵੱਡੀ ਸੇਵਾ ਤਾਂ ਕੋਈ ਹੋ ਹੀ ਨਹੀਂ ਸਕਦੀ।
ਠੀਕ ਠੀਕ ਆ ਜੀ।
ਠੀਕ ਹੈ ਬਾਬਾ।
ਦਾਨ ਪੁੰਨ ਕਰਦੇ ਰਿਹਾ ਕਰੋ ਆਪਦਾ, ਬਾਕੀ ਬੇੜੇ ਪਾਰ ਹੋ ਜਾਣਗੇ, ਫਲ ਤੁਹਾਡੇ ਪਾ ਕੇ ਤੋਰਾਂਗੇ।
ਠੀਕ।
ਮੈਂ ਕਹਿੰਦੀ ਆ ਆਉਂਦੇ ਮਹੀਨੇ ਨੂੰ ਅਗਲੀ ਚੌਂਕੀ ਤੇ ਖੁਸ਼ਖਬਰੀ ਲੈ ਕੇ ਆਇਓ।
ਠੀਕ ਹੈ ਬਾਬਾ।
ਠੀਕ ਆ ਬਾਬਾ ਜੀ।
ਆ ਜਾ ਬੱਚਾ, ਫਲ ਪਵਾ ਲੈ ਪਹਿਲਾਂ। ਤੂੰ ਵੀ ਆ ਜਾ ਅੱਗੇ, ਇਹਨੂੰ ਸਾਈਡ ਤੇ ਕਰ ਦੇ, ਭੱਜੀ ਨਹੀਂ ਜਾਂਦੀ ਇਹ। ਉਹ ਬੇਬੇ ਦੇ ਪੈਰ ਨਾਲ ਨਾ ਲਾ ਦੀ।
ਕਿਤੇ ਹੋਰ ਬੇਬੇ ਦਾ ਪੈਰ ਮਚਾ ਦੇ, ਮੂਹਰੇ ਸਿਆਲ ਆਉਂਦਾ।
ਚੱਕ ਦੋ।
ਓ ਚੱਕ ਦੋ, ਓ ਪਾ ਦੇ ਬਾਬਾ ਫਲ ਤੂੰ ਅੱਜ ਤੂੰ ਖਾਲੀ ਮੈਨੂੰ ਤੋਰੀ ਨਾ। ਪਾ ਦੇ ਫਲ ਤੂੰ ਬਾਬਾ ਇਹਨੂੰ ਖਾਲੀ ਅੱਜ ਤੂੰ ਤੋਰੀ ਨਾ। ਬਾਬਾ ਜਿੰਨਾ ਸੋਹਣਾ ਖਰਬੂਜਾ ਗਾ, ਮੁੰਡਾ ਵੀ ਇਹੋ ਜਿਹਾ ਹੀ ਹੋਊ ਇਹਨਾਂ ਦੇ, ਦੇਖੀ ਤੂੰ।
ਮੈਂ ਕਹਿਣਾ ਤੂੰ ਘਬਰਾ ਨਾ, ਖਰਬੂਜੇ ਤੋਂ ਤਾਂ ਕਿਤੇ ਸੋਹਣਾ ਮੁੰਡਾ ਹੋਊਗਾ ਇਹਨਾਂ ਦੇ।
ਸਿਓ ਵਰਗਾ ਲਾਲ ਲਾਲ।
ਲੈ ਬੱਚਾ।
ਠੀਕ ਹੈ ਬਾਬਾ।
ਆਉਂਦੇ ਸਾਲ ਇਹੋ ਜਿਹਾ ਮੁੰਡਾ ਲੈ ਕੇ ਆਈ।
ਠੀਕ ਹੈ ਬਾਬਾ।
ਮੈਂ
ਅੱਧਾ ਅੱਧਾ ਦੋਹੀ ਜੀ ਖਾ ਲਿਓ ਘਰੇ ਜਾ ਕੇ, ਕਿਸੇ ਹੋਰ ਨੂੰ ਦਿਓ ਉਸ ਤਰੀਕੇ ਚ।
ਸਮਝ ਗਏ?
ਹਾਂਜੀ ਬਾਬਾ ਜੀ।
ਠੀਕ ਆ ਜੀ।
ਹਾਂ, ਆਪਦਾ ਸਵੇਰੇ 4 ਵਜੇ ਨਹਾ ਧੋ ਕੇ ਆ ਫਲ ਖਾ ਲਿਓ।
ਠੀਕ ਆ ਬਾਬਾ ਜੀ।
ਨਾ 4 ਤੋਂ ਮਿੰਟ ਇੱਧਰ ਹੋਣਾ ਚਾਹੀਦਾ, ਨਾ ਇੱਧਰ ਹੋਣਾ ਚਾਹੀਦਾ।
ਠੀਕ ਹੈ
ਠੀਕ ਆ
ਫਿਰ ਗਾਂ ਵਾਲੇ
ਬਾਬਾ ਜੀ।
ਬਾਬਾ ਜੀ।
ਮਹੀਨੇ ਆ ਕੇ ਦੱਸਿਓ।
ਸਮਝ ਗਏ ਹੁਣ?
ਹਾਂਜੀ ਬਾਬਾ ਜੀ।
ਬਸ ਠੀਕ ਹੈ, ਚਲੋ।
ਸੱਟ 100 ਰੁਪਈਆ ਬਾਬਾ।
ਬਾਬਾ 100 ਰੁਪਏ ਦਾ ਹੈ ਨਹੀਂ।
ਬੱਚਾ ਸਕੈਨਰ 'ਚ ਪਾ ਦੇ, ਬਾਬੇ ਸਕੈਨਰ ਰੱਖਦੇ ਨੇ।
ਪਿੱਛੇ ਹੋ ਕੇ ਬਹਿ ਜਾ ਭਾਈ। ਚਲੋ ਪਿੱਛੇ ਹੋ।
ਚਲੋ।
ਹਾਂ ਮਾਤਾ, ਤੂੰ ਦੱਸ ਤੈਨੂੰ ਕੀ ਦੁੱਖ ਹੈ?
ਮੈਨੂੰ ਮਾਤਾ ਜੀ ਇਹ ਦੁੱਖ
ਹੋਰ ਸਿਮੀ, ਕੀ ਕਰੀ ਜਾਂਦੀ ਆ?
ਕੁਛ ਨਹੀਂ, ਬਸ ਹੱਥ ਧੋ ਰਹੀ ਸੀ।
ਤੈਨੂੰ ਕੀ ਲੱਗਿਆ ਯਾਰ ਮਾਤਾ ਦਾ? ਮੈਨੂੰ ਤਾਂ ਪਖੰਡ ਜਿਹਾ ਲੱਗਿਆ ਸਾਰਾ।
ਲੈ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਉਹਨਾਂ ਨੇ ਨਾਲੇ ਫਲ ਤਾਂ ਆਪਾਂ ਨੂੰ ਪਾਇਆ ਹੁਣ।
ਫਲ ਤਾਂ ਸਾਰੇ ਹੀ ਪਾ ਦਿੰਦੇ ਨੇ, ਕੁਝ ਹੋਣਾ ਵੀ ਚਾਹੀਦਾ ਬਾਬੇ ਕੋਲੇ।
ਉਹ ਚੱਲ ਬਸ, ਤੁਸੀਂ ਬਹੁਤਾ ਨਾ ਐਵੇਂ ਕਿਸੇ ਚੀਜ਼ 'ਚ ਨੰਨਾ ਪਾਇਆ ਕਰੋ, ਤਾਂ ਹੀ ਕੋਈ ਕੰਮ ਨਹੀਂ ਬਣਦਾ।
ਚੱਲ ਤੂੰ ਖੁਸ਼ ਆ?
ਮੈਂ ਖੁਸ਼ ਆਂਗੀ, ਤਾਂ ਹੀ ਤੁਹਾਨੂੰ ਕਹਿ ਰਹੀ ਹਾਂ। ਕੋਈ ਨਾ, ਜਿੱਥੇ ਆਪਾਂ ਨੇ ਇੰਨੀਆਂ ਦਵਾਈਆਂ ਖਾ ਲਈਆਂ, ਉੱਥੇ ਇੱਕ ਵਾਰੀ ਹੋਰ ਦੇਖ ਲੈਣੇ ਆਂਗੇ।
ਚੱਲ ਠੀਕ ਆ, ਤੇਰੀ ਮਰਜ਼ੀ। ਚੱਲ ਰੋਟੀ ਬਣਾ, ਭੁੱਖ ਬਹੁਤ ਲੱਗੀ ਪਈ ਆ।
ਚਲੋ ਆ ਜਾਓ।
ਮੇਰੀ ਗੱਲ ਸੁਣ, ਨਸ਼ੇੜੀ ਇਹ ਤਾਂ ਚਾਹ ਹੀ ਪੀ ਜਾਂਦਾ ਸਾਰਾ ਦਿਨ, ਦੱਸ।
ਤੋੜ ਲੱਗਦੀ ਹੈ ਮੈਨੂੰ ਹੁਣ।
ਤਾਂ ਤਾਂ ਮੂੰਹ ਸੁੱਕਿਆ ਪਿਆ ਹੈਗਾ।
ਤੂੰ ਪਾਣੀ ਪੂਣੀ ਪੀ ਲੈਂਦੀ।
ਪੀ ਲਿਆ ਸੀ ਮਾਤਾ ਮੈਂ ਤਾਂ ਪਾਣੀ। ਇਹਦੀ ਸ਼ਕਲ ਦੇਖ, ਇਹ ਨਹੀਂ ਪਾਣੀ ਪੀਂਦਾ।
ਮੈਂ ਤਾਂ ਬਥੇਰਾ ਕੁਛ ਪੀਣਾ।
ਮੂੰਹ ਤਾਂ ਦੇਖ, ਚਿਮਨੀ ਵਰਗਾ ਕਰੀ ਬੈਠਾ।
ਹੁਣ ਤੁਸੀਂ ਆਪਦੀਆਂ ਹੀ ਲੱਗੇ ਰਹੋ, ਚੰਗਾ?
ਮਾਤਾ, ਨਾਲੇ ਇਹ ਸਕੈਨਰ ਆਪਦਾ ਲਾ ਦਿੰਦਾ, ਧਿਆਨ ਨਾਲ ਦੇਖ ਲਿਆ ਕਰ।
ਓਏ, ਤੂੰ ਸਕੈਨਰ ਆਪਦਾ ਲਾਣਾ?
ਨਹੀਂ ਲਾਉਂਦਾ ਸਕੈਨਰ ਆਪਦਾ, ਤੇਰੇ ਹੀ ਦਿੰਨਾ ਹੁੰਨਾਗਾ।
ਮਾਤਾ, ਹਾਸੀ ਨਿਕਲਦੀ ਆ, ਮੈਨੂੰ ਸ਼ੱਕ ਹੈ ਤੇ।
ਖੜ ਜਾ, ਖੜ ਜਾ, ਪਹਿਲਾਂ ਤਾਂ ਅੱਜ ਦਾ ਚੜਾਵਾ ਦੇ, ਪਹਿਲਾਂ ਤਾਂ ਅੱਜ ਦਾ।
ਜਾਂਦੀ ਆ। ਚੜਾਵਾ ਤਾਂ ਅੱਜ ਬਥੇਰਾ ਬਣ ਗਿਆ, 30-30 ਹਜ਼ਾਰ ਰੁਪਏ ਸਿੱਧਾ ਹੀ ਆਇਆ। ਐਤਕੀ ਨਹੀਂ ਆਪਾਂ ਫੜੇ ਗਏ।
ਐਤਕੀ ਤਾਂ ਵਧੀਆ ਹੋ ਗਿਆ, ਉਹ ਭੱਜ ਗਿਆ, ਨਹੀਂ ਦੱਸ ਦਿੰਦਾ।
ਹਰੇਕ ਵਾਰ ਪੁਲਿਸ ਮਗਰ।
ਮੈਨੂੰ ਤਾਂ ਇਹ ਲੱਗਦਾ ਜਿਹੜੇ ਆਪਣੇ ਨਾਲ ਉਹ ਸੀ ਫਰੌੜੀਏ ਜੇ, ਉਹੀ ਰੇਡ ਪਵਾਉਂਦੇ ਸੀ ਆਪਣੇ ਤੇ।
ਉਹੀ ਦੱਸਦੇ ਸੀ ਜਾ ਕੇ।
ਹਾਂ, ਮੈਨੂੰ ਐਂ ਲੱਗਦਾ।
ਮਾਤਾ, ਮੈਂ ਐਂ ਕਹਿੰਦੀ
ਪੈਸੇ ਤਾਂ ਅੱਜ ਚੰਗੇ ਬਣ ਗਏ।
ਜਦੋਂ ਮੈਂ ਉੱਧਰ ਨੂੰ ਗਿਆ ਸੀਗਾ, ਦੋ ਜਣੇ ਦਾ ਮੈਂ 30-30 ਹਜ਼ਾਰ ਰੁਪਏ ਫੜ ਕੇ ਲੈ ਕੇ ਆਇਆ, ਮੈਂ ਟਰੰਕ 'ਚ ਰੱਖਿਆ ਹੈ ਅੰਦਰ।
ਮਾਤਾ
ਉਹੀ ਨਾ ਆਪਦੇ ਬੈਗ ਭਰੀ ਜਾਈਂ ਕਿਤੇ, ਜੇ ਫਸ ਗਿਆ ਨਾ ਤੈਨੂੰ ਇਸੇ
ਆਪਣੇ ਟਰੰਕ 'ਚ ਰੱਖ ਕੇ ਆਇਆ ਡੇਰੇ ਵਾਲੇ 'ਚ।
ਮਾਤਾ,
ਡੇਰੇ 'ਚ ਦੱਬ ਦਾਂਗੇ ਮਾਰ ਕੇ। ਨੀਲਾ ਢੋਲ ਤਾਂ ਸੁਣਿਆ ਨਾ ਉਹ ਕੰਮ ਤੇਰੀ।
ਡਰਮ 'ਚ ਪਾ ਦਾਂਗੇ, ਡਰਮ 'ਚ। ਉਹ ਲੀਲਾ ਡਰਮ ਉੱਥੇ ਹੀ ਲਾਇਆ ਪਿਆ ਕੋਲੇ ਨਾਲ।
ਬਸ ਮਾਤਾ, ਸਾਰੇ ਪੈਸੇ ਮੈਂ ਤੈਨੂੰ ਫੜਾ ਤੇ।
ਮਾਤਾ, ਮੈਂ ਤਾਂ ਐਂ ਕਹਿੰਦੀ ਸੀ, ਮੇਰੀ ਪਿਛਲੀ ਪੇਮੈਂਟ ਵੀ ਰਹਿੰਦੀ ਹੈ।
ਮੈਨੂੰ ਤਾਂ ਬਸ ਮਾਤਾ ਮੇਰੀ ਗੱਲ ਸੁਣ, ਬੋਤਲ ਚੁੱਕ ਕੇ ਪੈਸੇ ਦਿਆ ਕਰ ਸਾਹਮਣੇ ਵਾਧੂ ਆ।
ਮਾਤਾ, ਮੇਰੀ ਪਿਛਲੀ ਪੇਮੈਂਟ ਰਹਿੰਦੀ, ਉਹ ਵੀ ਕਰ ਦਿਓ।
ਇੱਕ ਤਾਂ ਨਾ ਤੁਸੀਂ ਪਤਾ ਨਹੀਂ ਕਹੇ ਜਿਹੇ ਮਾੜੀ ਜਿਹੀ ਨੀਤ ਵਾਲੇ ਪੈਸੇ ਦੇਖ ਕੇ ਜਦੇ ਮੰਗਣ ਲੱਗ ਜਾਂਦੇ ਹੋ।
ਲੈ ਹੁਣ ਤੈਨੂੰ ਲੱਖ ਰੁਪਇਆ ਇੱਕ ਦਿਨ 'ਚ ਬਣ ਗਿਆ ਤੈਨੂੰ ਥੋੜਾ ਹੁਣ ਤੈਨੂੰ।
ਤੂੰ ਪਹਿਲਾਂ ਤਾਂ ਮੈਨੂੰ ਐ ਦੱਸ, ਜਿਹੜਾ ਤੈਨੂੰ ਸਕੈਨਰ ਮੈਂ ਭੇਜਿਆ, ਪੈਸੇ ਉਸੇ 'ਚ ਹੀ ਆਉਂਦੇ ਨੇ ਨਾ ਸਾਰੇ?
ਓਏ ਉਸੇ ਚੀਜ਼ ਨੇ।
ਮੈਂ ਅੱਜ ਜਾ ਕੇ ਹੁਣ ਰਾਤ ਨੂੰ ਖਾਤਾ ਚੈੱਕ ਕਰਨਾ।
ਉਹ ਮੈਂ ਤਾਂ ਉਹ ਉੱਪਰਲੇ ਜਿਹੜੇ 100-100 ਰੁਪਇਆ ਹੁੰਦਾ, ਮੈਂ ਤਾਂ ਉਹ ਆਪਦੇ 'ਚ ਪਾਉਣਾਗਾ, ਜਿਹੜੇ ਮੋਟੀ ਰਕਮ ਆ।
ਤੂੰ 100-100 ਰੁਪਏ ਆਪਦੀ ਜੇਬ 'ਚ ਕਿਹਨੂੰ ਪੁੱਛ ਕੇ ਪਾ ਰਿਹਾ?
ਓਹੋ, ਜਿਹੜੇ ਉੱਪਰਲੇ ਨੇ, ਜਿਹੜੀ ਮੋਟੀ ਰਕਮ ਆ ਉਹ ਤਾਂ ਸਾਰੀ ਤੇਰੇ ਟਰੰਕ 'ਚ ਰੱਖਿਆ ਮੈਂ, 30-30 ਹਜ਼ਾਰ ਰੁਪਇਆ ਇਕੱਠਾ ਲੈਤਾ ਤੈਨੇ ਸਾਰਿਆਂ ਤੋਂ।
ਉੱਪਰਲੇ। ਮੇਰੀ ਗੱਲ ਸੁਣ, ਸਕੈਨਰ ਮੈਂ ਤੈਨੂੰ ਦਊਂ ਆਪਦਾ।
ਹਾਂ ਮਾਤਾ, ਇਹ ਹੈ ਨਹੀਂ ਯਕੀਨ ਦੇ ਲਾਇਕ ਬੰਦਾ।
ਮੂੰਹ ਸੱਕ ਕਰੀ ਜਾਂਦੇ ਹੋਗੇ।
ਮਾਤਾ, ਮੇਰੀ ਥੇਲੀ ਤੇ ਕੁਰਕ ਹੋਈ ਜਾਂਦੀ ਹੈ, ਦੇ ਦਿਓ ਪੈਸੇ ਅੱਜ ਤਾਂ।
ਡੰਡੇ ਮੰਗਦੀ ਆ ਤੇਰੀ ਥੇਲੀ, ਤੈਨੂੰ ਦੇ ਦਾਂ ਮੈਂ ਪੈਸੇ?
ਇਹਨੂੰ ਦੇ ਕੇ 500 ਰੁਪਇਆ ਤੋਰ ਹੁਣ ਤੂੰ।
ਬੁੱਥੀ ਹੈਗੀ ਆ ਤੇਰੀ? ਆ ਚੱਕ।
ਹਾਂ।
ਹਾਏ ਦੇਖੀ ਮਾਤਾ, ਵੀਰ 40 ਰੁਪਏ ਨਾਲ ਤਾਂ ਜਵਾਕ ਵੀ ਨਹੀਂ ਫਿਰਦੇ। ਮੇਰੇ ਦਿਹਾੜੀ ਨਹੀਂ ਦਿੱਤੀ ਅੱਜ ਦੀ, ਮੈਂ ਵੀ ਭੱਜੂ ਹੁਣ, ਉਹ ਤਾਂ ਵਗ ਗਏ ਤੈਨੂੰ ਛੱਡ ਕੇ।
ਉਹ ਮਾਤਾ ਦੇ ਦੇ
ਚੰਗਾ ਚੰਗਾ,
ਹਾਏ ਨਹੀਂ ਲਾਇਕ।
ਇਹਨੂੰ ਪੈਸੇ, ਕਿਤੇ ਇਹ ਵੀ ਨਾ ਸੀਆਈਡੀ ਕਰਦੇ ਜਾ ਕੇ।
ਮੈਂ ਤਾਂ ਮੁਸਲ ਬਾਬੇ ਕੋਲ ਹੀ ਜਾਊਂ ਹੁਣ ਬਸ, ਮੈਂ ਬਾਈਕਾਟ ਕਰ।
ਉਹ ਮੁਸ਼ੋ ਕੋਲ ਹੀ ਜਾ ਹੁਣ।
ਓਰੇ ਓਰੇ ਪੈਸੇ ਲੈ ਜਾ, ਸੀਆਈਡੀ ਨਾ ਕਰਦੇ ਮਾਤਾ, ਦੇ ਦੇ ਪੈਸੇ ਇਹਨੂੰ।
ਬਸ ਮੈਂ ਆਪਦੀ ਪੋਸਟ ਛੱਡਤੀ, ਹੋਰ ਭਰਤੀ ਕਰ ਲਿਓ ਇੱਥੇ। ਦੇ ਦੇ ਅੱਜ ਦੀ ਦਿਹਾੜੀ ਚੁੱਪ ਕਰਕੇ।
ਉਹ ਦੇ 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 ਮਾਤਾ ਤੂੰ, ਰੌਲਾ
ਬਹਿ ਜਾ, ਬਹਿ ਜਾ, ਬਹਿ ਜਾ। ਸਾਰੇ ਹੀ ਤੇਰੇ ਨੇ, ਫੜ।
ਹੁਣ ਤਾਂ ਮਾਤਾ, ਮੈਂ ਤਾਂ ਤੇਰੇ ਪੈਰ ਧੋ ਧੋ ਕੇ ਪੀਂ ਜਾਏ ਮਾਤਾ
ਨਾ ਪਾਈ।
ਬਸ ਠੀਕ ਹੈ, ਚਲੋ ਹੁਣ
ਦੀ।
ਪੈਸੇ ਦੀ ਖੇਡ ਆ ਸਾਰੀ।
ਸਾਰੀ।
ਹਾਂ।